ਮਾਨਯੋਗ ਐਸਐਸਪੀ ਸਾਹਿਬ ਅ, ਜ਼ਿਲ੍ਹਾ ਹੁਸ਼ਿਆਰਪੁਰ ਸ੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਨਾ ਹੀ ਕੋਈ ਟ੍ਰੈਫਿਕ ਜਾਮ ਲੱਗੇ ਤੇ ਨਾ ਹੀ ਕੋਈ ਮਿਸਹੈਪਨਿੰਗ ਹੋਵੇ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਅ, ਜਨਤਾ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਮ ਨਾ ਲੱਗੇ ਤੇ ਨਾ ਹੀ ਕੋਈ ਮਿਸਹੈਪਨਿੰਗ ਹੋਵੇ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਨੋ ਪਾਰਕਿੰਗ ਦੇ ਬੋਰਡ ਵੀ ਲਗਾਏ ਆ। ਇਹ ਜਿਹੜੀ ਰੋਡ ਹੈਗਾ ਵਾ, ਸੈਸ਼ਨ ਚੌਂਕ ਤੋਂ ਗੌਰਮੈਂਟ ਕਾਲਜ ਚੌਂਕ ਨੂੰ ਜਾਂਦਿਆਂ ਇੱਕ ਟਰਨ ਪੈਂਦਾ, ਕਰਵ ਜਿਹਾ ਰਸਤਾ ਹੈਗਾ, ਉੱਥੇ ਸਰਤਾਜ ਬੇਕਰੀ ਦੇ ਬਿਲਕੁਲ ਸਾਹਮਣੇ ਇਹ ਅ, ਜਗ੍ਹਾ ਹੈਗੀ ਜਿੱਥੇ ਲੋਕ ਰੋਡ ਦੇ ਉੱਤੇ ਗੱਡੀਆਂ ਖੜੀਆਂ ਕਰਕੇ ਤੇ ਅੱਗੇ ਆਪਣੀ ਸ਼ਾਪਿੰਗ ਕਰਨ ਜਾਂਦੇ ਆ। ਤੇ ਸਾਡੀ ਉਹਨਾਂ ਵੀਰਾਂ ਨੂੰ ਅਪੀਲ ਹੈ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਧੁੰਦ ਦਾ ਸੀਜ਼ਨ ਚੱਲ ਰਿਹਾ, ਤੁਸੀਂ ਰੋਡ ਦੇ ਉੱਤੇ ਜਿਹੜੀ ਆ ਉਹ ਗੱਡੀ ਨਾ ਖੜੀ ਕਰੋ, ਕਿਉਂ ਤਾਂ ਕਿ ਇਹ ਜਿਹੜੀ ਵਾਈਟ ਪੱਟੀ ਤੋਂ ਥੱਲੇ ਆ, ਇਹ ਵੀ ਮਤਲਬ ਕਿ ਪਬਲਿਕ ਦੇ ਚੱਲਣ ਵਾਸਤੇ ਜਗ੍ਹਾ ਹੈਗੀ ਆ, ਨਾ ਕਿ ਗੱਡੀਆਂ ਪਾਰਕ ਕਰਨ ਵਾਸਤੇ। ਤੇ ਇਹਦੇ ਬਿਲਕੁਲ ਨਾਲ ਜਿਹੜੀ ਆ ਪ੍ਰੋਪਰ ਪਾਰਕਿੰਗ ਬਣੀ ਆ, ਉੱਥੇ ਆਪਣੀ ਗੱਡੀ ਪਾਰਕ ਕਰੋ ਤੇ ਜੋ ਵੀ ਮਰਜ਼ੀ ਸ਼ਾਪਿੰਗ ਕਰੋ। ਕੱਲ ਇੱਕ ਮੇਰਾ ਵੀਰ ਕਹਿ ਰਿਹਾ ਸੀਗਾ ਕਿ ਮੇਰੀ ਗੱਡੀ ਦਾ ਜਿਹੜਾ ਵਾ ਉਹ ਅ, ਨਜਾਇਜ਼ ਚਲਾਨ ਹੋਇਆ। ਬਿਲਕੁਲ ਨਜਾਇਜ਼ ਨਹੀਂ ਹੋਇਆ। ਉਹਨਾਂ ਨੇ ਇੱਥੇ ਗੱਡੀ ਖੜੀ ਕੀਤੀ ਸੀਗੀ ਤੇ ਉਹਨਾਂ ਦਾ ਇੱਥੇ ਅ, ਬਕਾਇਦਾ ਹੋਰ ਵੀ ਗੱਡੀਆਂ ਖੜੀਆਂ ਸੀਗੀਆਂ, ਉਹਨਾਂ ਦਾ ਇਕੱਲਿਆਂ ਦਾ ਨਹੀਂ, ਹੋਰ ਵੀ ਕਈਆਂ ਗੱਡੀਆਂ ਦਾ ਚਲਾਨ ਪਾਇਆ ਸੀਗਾ। ਲੇਕਿਨ ਚਲਾਨ ਪਾਉਣ ਤੋਂ ਪਹਿਲਾਂ ਤਿੰਨ ਚਾਰ ਵਾਰ ਅਸੀਂ ਰਾਉਂਡ ਲਗਾ ਕੇ ਮਾਈਕ ਦੇ ਵਿੱਚ ਉਹਨਾਂ ਨੂੰ ਅਨਾਉਂਸ ਕਰਦੇ ਹਾਂ ਕਿ ਭਾਈ ਤੁਸੀਂ ਇੱਥੋਂ ਆਪਣੀਆਂ ਗੱਡੀਆਂ ਚੱਕ ਲਓ। ਜੇਕਰ ਫਿਰ ਵੀ ਦੋ ਤਿੰਨ ਵਾਰ ਅਨਾਉਂਸ ਕਰਨ ਦੇ ਬਾਵਜੂਦ ਵੀ ਅਗਲਾ ਗੱਡੀ ਆਪਣੀ ਉੱਥੋਂ ਨਹੀਂ ਹਟਾਉਂਦਾ ਤਾਂ ਫਿਰ ਅਸੀਂ ਉਹਦਾ ਚਲਾਨ ਕਰਦੇ ਹਾਂ। ਤੇ ਮੇਰੀ ਅਪੀਲ ਹੈ ਫਿਰ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਅ, ਧੁੰਦ ਦਾ ਸੀਜ਼ਨ ਚੱਲ ਰਿਹਾ, ਕਿਰਪਾ ਕਰਕੇ ਰੋਡ ਦੇ ਉੱਤੇ ਜਿਹੜੀਆਂ ਉਹ ਗੱਡੀਆਂ ਨਾ ਖੜੀ ਕਰੋ, ਕਿਉਂਕਿ ਜ਼ਿਆਦਾਤਰ ਰੋਡ ਤੇ ਖੜੀਆਂ ਗੱਡੀਆਂ ਦੇ ਨਾਲ ਹੀ ਗੱਡੀਆਂ ਟਕਰਾਉਣ ਨਾਲ ਐਕਸੀਡੈਂਟ ਹੋ ਕੇ ਤੇ ਜਾਨ ਤੇ ਮਾਲ ਦੀ ਹਾਨੀ ਹੋਣ ਦਾ ਡਰ ਬਣਿਆ ਰਹਿੰਦਾ। ਕਿਰਪਾ ਕਰਕੇ ਜਿਹੜੀ ਆ ਉਹ ਆਪਣੀਆਂ ਰੋਡ ਦੇ ਉੱਤੇ ਗੱਡੀਆਂ ਨਾ ਖੜੀਆਂ ਕਰਕੇ ਉਹਨੂੰ ਪ੍ਰੋਪਰ ਪਾਰਕਿੰਗ ਕੀਤਾ ਜਾਵੇ। ਜੈ ਹਿੰਦ। ਮਾਨਯੋਗ ਐਸਐਸਪੀ ਸਾਹਿਬ ਅ, ਜ਼ਿਲ੍ਹਾ ਹੁਸ਼ਿਆਰਪੁਰ ਸ੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਨਾ ਹੀ ਕੋਈ ਟ੍ਰੈਫਿਕ ਜਾਮ ਲੱਗੇ ਤੇ ਨਾ ਹੀ ਕੋਈ ਮਿਸਹੈਪਨਿੰਗ ਹੋਵੇ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਅ, ਜਨਤਾ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਮ ਨਾ ਲੱਗੇ ਤੇ ਨਾ ਹੀ ਕੋਈ ਮਿਸਹੈਪਨਿੰਗ ਹੋਵੇ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਨੋ ਪਾਰਕਿੰਗ ਦੇ ਬੋਰਡ ਵੀ ਲਗਾਏ ਆ। ਇਹ ਜਿਹੜੀ ਰੋਡ ਹੈਗਾ ਵਾ, ਸੈਸ਼ਨ ਚੌਂਕ ਤੋਂ ਗੌਰਮੈਂਟ ਕਾਲਜ ਚੌਂਕ ਨੂੰ ਜਾਂਦਿਆਂ ਇੱਕ ਟਰਨ ਪੈਂਦਾ, ਕਰਵ ਜਿਹਾ ਰਸਤਾ ਹੈਗਾ, ਉੱਥੇ ਸਰਤਾਜ ਬੇਕਰੀ ਦੇ ਬਿਲਕੁਲ ਸਾਹਮਣੇ ਇਹ ਅ, ਜਗ੍ਹਾ ਹੈਗੀ ਜਿੱਥੇ ਲੋਕ ਰੋਡ ਦੇ ਉੱਤੇ ਗੱਡੀਆਂ ਖੜੀਆਂ ਕਰਕੇ ਤੇ ਅੱਗੇ ਆਪਣੀ ਸ਼ਾਪਿੰਗ ਕਰਨ ਜਾਂਦੇ ਆ। ਤੇ ਸਾਡੀ ਉਹਨਾਂ ਵੀਰਾਂ ਨੂੰ ਅਪੀਲ ਹੈ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਧੁੰਦ ਦਾ ਸੀਜ਼ਨ ਚੱਲ ਰਿਹਾ, ਤੁਸੀਂ ਰੋਡ ਦੇ ਉੱਤੇ ਜਿਹੜੀ ਆ ਉਹ ਗੱਡੀ ਨਾ ਖੜੀ ਕਰੋ, ਕਿਉਂ ਤਾਂ ਕਿ ਇਹ ਜਿਹੜੀ ਵਾਈਟ ਪੱਟੀ ਤੋਂ ਥੱਲੇ ਆ, ਇਹ ਵੀ ਮਤਲਬ ਕਿ ਪਬਲਿਕ ਦੇ ਚੱਲਣ ਵਾਸਤੇ ਜਗ੍ਹਾ ਹੈਗੀ ਆ, ਨਾ ਕਿ ਗੱਡੀਆਂ ਪਾਰਕ ਕਰਨ ਵਾਸਤੇ। ਤੇ ਇਹਦੇ ਬਿਲਕੁਲ ਨਾਲ ਜਿਹੜੀ ਆ ਪ੍ਰੋਪਰ ਪਾਰਕਿੰਗ ਬਣੀ ਆ, ਉੱਥੇ ਆਪਣੀ ਗੱਡੀ ਪਾਰਕ ਕਰੋ ਤੇ ਜੋ ਵੀ ਮਰਜ਼ੀ ਸ਼ਾਪਿੰਗ ਕਰੋ। ਕੱਲ ਇੱਕ ਮੇਰਾ ਵੀਰ ਕਹਿ ਰਿਹਾ ਸੀਗਾ ਕਿ ਮੇਰੀ ਗੱਡੀ ਦਾ ਜਿਹੜਾ ਵਾ ਉਹ ਨਜਾਇਜ਼ ਚਲਾਨ ਹੋਇਆ। ਬਿਲਕੁਲ ਨਜਾਇਜ਼ ਨਹੀਂ ਹੋਇਆ। ਉਹਨਾਂ ਨੇ ਇੱਥੇ ਗੱਡੀ ਖੜੀ ਕੀਤੀ ਸੀਗੀ ਤੇ ਉਹਨਾਂ ਦਾ ਇੱਥੇ ਬਕਾਇਦਾ ਹੋਰ ਵੀ ਗੱਡੀਆਂ ਖੜੀਆਂ ਸੀਗੀਆਂ, ਉਹਨਾਂ ਦਾ ਇਕੱਲਿਆਂ ਦਾ ਨਹੀਂ, ਹੋਰ ਵੀ ਕਈਆਂ ਗੱਡੀਆਂ ਦਾ ਚਲਾਨ ਪਾਇਆ ਸੀਗਾ। ਲੇਕਿਨ ਚਲਾਨ ਪਾਉਣ ਤੋਂ ਪਹਿਲਾਂ ਤਿੰਨ ਚਾਰ ਵਾਰ ਅਸੀਂ ਰਾਉਂਡ ਲਗਾ ਕੇ ਮਾਈਕ ਦੇ ਵਿੱਚ ਉਹਨਾਂ ਨੂੰ ਅਨਾਉਂਸ ਕਰਦੇ ਹਾਂ ਕਿ ਭਾਈ ਤੁਸੀਂ ਇੱਥੋਂ ਆਪਣੀਆਂ ਗੱਡੀਆਂ ਚੱਕ ਲਓ। ਜੇਕਰ ਫਿਰ ਵੀ ਦੋ ਤਿੰਨ ਵਾਰ ਅਨਾਉਂਸ ਕਰਨ ਦੇ ਬਾਵਜੂਦ ਵੀ ਅਗਲਾ ਗੱਡੀ ਆਪਣੀ ਉੱਥੋਂ ਨਹੀਂ ਹਟਾਉਂਦਾ ਤਾਂ ਫਿਰ ਅਸੀਂ ਉਹਦਾ ਚਲਾਨ ਕਰਦੇ ਹਾਂ। ਤੇ ਮੇਰੀ ਅਪੀਲ ਹੈ ਫਿਰ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਧੁੰਦ ਦਾ ਸੀਜ਼ਨ ਚੱਲ ਰਿਹਾ, ਕਿਰਪਾ ਕਰਕੇ ਰੋਡ ਦੇ ਉੱਤੇ ਜਿਹੜੀਆਂ ਉਹ ਗੱਡੀਆਂ ਨਾ ਖੜੀ ਕਰੋ, ਕਿਉਂਕਿ ਜ਼ਿਆਦਾਤਰ ਰੋਡ ਤੇ ਖੜੀਆਂ ਗੱਡੀਆਂ ਦੇ ਨਾਲ ਹੀ ਗੱਡੀਆਂ ਟਕਰਾਉਣ ਨਾਲ ਐਕਸੀਡੈਂਟ ਹੋ ਕੇ ਤੇ ਜਾਨ ਤੇ ਮਾਲ ਦੀ ਹਾਨੀ ਹੋਣ ਦਾ ਡਰ ਬਣਿਆ ਰਹਿੰਦਾ। ਕਿਰਪਾ ਕਰਕੇ ਜਿਹੜੀ ਆ ਉਹ ਆਪਣੀਆਂ ਰੋਡ ਦੇ ਉੱਤੇ ਗੱਡੀਆਂ ਨਾ ਖੜੀਆਂ ਕਰਕੇ ਉਹਨੂੰ ਪ੍ਰੋਪਰ ਪਾਰਕਿੰਗ ਕੀਤਾ ਜਾਵੇ। ਜੈ ਹਿੰਦ।